ਇਹ ਇਹੋ ਜਿਹੀ ਜੂਨਾਂ ਵੀ ਨੇ। ਇਹ ਨਾ ਕੇਵਲ ਮਨੁੱਖਾ ਦੇਹ ਹੀ ਸਭ ਤੋਂ ਵਧੀਆ ਹੈ। ਉਹ ਚਿੜੀ ਨੂੰ ਭੋਜਨ ਹੀ ਉਹਦਾ ਉਹੀ ਆ, ਪਰਮੇਸ਼ਰ ਨੇ ਉਹਦਾ ਭੋਜਨ ਹੀ ਉਹ ਦਿੱਤਾ, ਉਹਨੂੰ ਗਿਆਨ ਹੀ ਇੰਨਾ ਕੁ ਦਿੱਤਾ ਵੀ ਤੈਨੂੰ ਆਹੀ ਤੇਰਾ ਖਾਣਾ ਬਸ। ਕਿੰਨਾ ਔਖਾ ਹੈ ਜੀ ਕਿਸੇ ਨੂੰ ਜਿਉਂਦੇ ਨੂੰ ਸੂਲੀ ਤੇ ਟੰਗ ਦੇਣਾ, ਕਿੰਨਾ ਕਿੰਨਾ ਤੜਫਦਾ ਬੰਦਾ ਫਿਰ। ਇਸ ਕਰਕੇ ਇਹ ਮਨੁੱਖਾ ਦੇਹ ਹੀ ਮਹਾਰਾਜ ਕਿਰਪਾ ਕਰਦੇ ਹਨ। ਗ੍ਰਸਤੀ ਜੀਵਨ 'ਚ ਬੱਚਿਆਂ 'ਚ ਰਹਿੰਦੇ ਰਹਿੰਦੇ ਸਾਨੂੰ ਆਫਰਾਂ ਬੜੀਆਂ ਵੱਡੀਆਂ ਨੇ, ਰਹਿੰਦੇ ਰਹਿੰਦੇ ਪਰਮੇਸ਼ਰ ਸਾਡੇ ਤੇ ਖੁਸ਼ ਹੋ ਜੇ। ਆਵਣ ਜਾਣਾ ਬਹੁੜ ਨਾ ਹੋਵੇ, ਮੁੜ ਕੇ ਹੁੰਦਾ ਹੀ ਨਹੀਂ ਆਉਣਾ ਜਾਣਾ। ਗੁਰਮੁਖ ਸਹਿਜ ਧਿਆਇਆ, ਮਨ ਹੀ ਤੇ ਮਨ ਮਿਲਿਆ ਸੁਆਮੀ, ਮਨ ਹੀ ਮਨ ਸਮਾਇਆ। ਸਹਿਜੇ ਹੀ ਸੱਚ ਸਾਚ ਪਤੀਜੈ, ਵਿੱਚੋਂ ਆਪ ਗਵਾਇਆ। ਏਕੋ ਏਕ ਵਸੈ ਮਨ ਸੁਆਮੀ, ਦੂਜਾ ਅਵਰ ਨ ਕੋਈ। ਏਕੋ ਨਾਮ ਅੰਮ੍ਰਿਤ ਹੈ ਮੀਠਾ, ਜਗ ਨਿਰਮਲ ਸੱਚ ਸੋਈ। ਨਾਨਕ ਨਾਮ ਪ੍ਰਭੂ ਤੇ ਪਾਈਐ, ਜਿਨ ਕੋ ਧੁਰ ਲਿਖਿਆ ਹੋਈ। ਮਲਾਰ ਮਹੱਲਾ ਤੀਜਾ। ਗਣ ਗੰਧਰਵ ਨਾਮੇ ਸਭ ਉਧਰੇ, ਗੁਰ ਕਾ ਸ਼ਬਦ ਵਿਚਾਰ। ਹਉਮੈ ਮਰ ਸਦ ਮਨ ਵਸਾਇਆ, ਹਰ ਰਖਿਆ ਉਰ ਧਾਰ। ਜਿਸੈ ਬੁਝਾਏ ਸੋਈ ਬੂਝੈ, ਜਿਸਨੂੰ ਆਪੇ ਲਏ ਮਿਲਾਏ। ਅਨੰਦਨ ਬਾਣੀ ਸ਼ਬਦੇ ਗਾਵੈ, ਸਚ ਰਹੈ ਲਿਵ ਲਾਏ। ਮਨ ਮੇਰੇ ਖਿਨ ਖਿਨ ਨਾਮ ਸਮਾਲ, ਗੁਰ ਕੀ ਦਾਤ ਸ਼ਬਦ ਸੁਖ ਅੰਤਰ, ਸਦਾ ਨਿਭੈ ਤੇਰੇ ਨਾਲ। ਰਹਾਉ। ਮਨਮੁਖ ਪਖੰਡ ਕਦੇ ਨ ਚੂਕੈ, ਦੂਜੈ ਭਾਏ ਦੁਖ ਪਾਏ। ਨਾਮ ਵਿਸਾਰ ਵਿਖਿਆ ਮਨ ਰਾਤੇ, ਬਿਰਥਾ ਜਨਮ ਗਵਾਏ। ਇਹ ਵੇਲਾ ਫਿਰ ਹੱਥ ਨ ਆਵੈ, ਅਨਦਿਨ ਸਦਾ ਪਛਤਾਏ। ਮਰ ਮਰ ਜਨਮੈ ਕਦੇ ਨ ਬੂਝੈ, ਵਿਸ਼ਟਾ ਮਾਹਿ ਸਮਾਏ। ਜਵਾਨੀ ਦੇ ਵਿੱਚ ਧੋਖਾ ਕਰ ਗਿਆ ਕੋਈ, ਚਾਹੇ ਬੀਬੀ ਧੋਖਾ ਕਰ ਗਈ, ਚਾਹੇ ਬੰਦਾ ਧੋਖਾ ਕਰ ਗਿਆ, ਕਿੰਨਾ ਕੁਛ ਦੇਖਦੇ ਹਾਂ ਅਸੀਂ। ਬੁਢੇਪੇ 'ਚ ਜਦੋਂ ਫਿਰ ਉਹ ਮੰਜੇ ਤੇ ਪਿਆ ਹੁੰਦਾ, ਫਿਰ ਉਹਨੂੰ ਸਾਰੀਆਂ ਗੱਲਾਂ ਯਾਦ ਆਉਂਦੀਆਂ ਕਿ ਮੈਂ ਇੱਥੇ ਆਹ ਕੀਤਾ, ਇਹ ਤਾਂ ਮੇਰੀ ਇੰਨੀ ਸੇਵਾ ਕਰਦੀ ਹੈ, ਮੈਂ ਇਹਨੂੰ ਕਿੰਨਾ ਧੋਖਾ ਦਿੰਦਾ ਰਿਹਾ, ਐਂ ਕਰਦਾ ਰਿਹਾ, ਐਂ ਕਰਦਾ ਰਿਹਾ। ਫਿਰ ਉਹ ਪਛਤਾਉਂਦਾ। ਉਦੋਂ ਕੁਛ ਵੀ ਨਹੀਂ ਹੋ ਸਕਦਾ, ਉਦੋਂ ਨਾ ਸੇਵਾ ਹੋ ਸਕਦੀ ਹੈ ਨਾ। ਫਿਰ ਜਦੋਂ ਬੰਦਾ ਚਲਿਆ ਜਾਂਦਾ ਬੁਢੇਪੇ ਤੋਂ ਬਾਅਦ, ਤੇ ਫਿਰ ਜਮਾਂ ਹੀ ਪਛਤਾਉਣਾ ਰਹਿੰਦਾ ਹੈ ਵੀ ਹੁਣ ਤੇ ਮੇਰੇ ਕੋਲ ਸਮਾਂ ਜਮਾਂ ਹੀ ਨਹੀਂ। ਹਜੇ ਬੁਢੇਪੇ 'ਚ ਤਾਂ ਫਿਰ ਵੀ ਸਮਾਂ ਹੁੰਦਾ ਬੰਦੇ ਕੋਲੇ, ਬੁਢੇਪੇ ਤੋਂ ਬਾਅਦ ਤਾਂ ਕੋਈ ਅਵਸਥਾ ਆਉਂਦੀ ਨਹੀਂ, ਫਿਰ ਤੇ ਮੌਤ ਹੀ ਆਉਣੀ ਆਪਾਂ ਨੂੰ। ਹਾਂ, ਬਾਲ, ਜਵਾਨੀ ਔਰ ਬਿਰਧ ਫੁਨ, ਤਿੰਨ ਅਵਸਥਾ ਹੀ ਆਉਂਦੀਆਂ ਨੇ, ਤੀਨ ਅਵਸਥਾ ਜਾਨ, ਬਚਪਨ, ਜਵਾਨੀ, ਬੁਢੇਪਾ। ਇਸ ਲਈ ਜਦੋਂ ਕੋਈ ਗੁਰੂ ਦੀ ਗੱਲ ਮਿਲੇ, ਉਹਨੂੰ ਫੜ ਲੈਣਾ ਚਾਹੀਦਾ ਉਹਨੂੰ। ਇਹ ਵੇਲਾ ਫਿਰ ਹੱਥ ਨਾ ਆਵੇ, ਅਨ ਦਿਨ ਸਦਾ ਪਛਤਾਏ। ਮਰ ਮਰ ਜਨਮੈ ਕਦੇ ਨ ਬੂਝੈ, ਵਿਸ਼ਟਾ ਮਾਹਿ ਸਮਾਏ। ਮਰ ਮਰ, ਦੁਬਾਰੇ ਦੁਬਾਰੇ ਮਰਦਾ, ਫਿਰ ਕੁਛ ਬਣ ਗਿਆ, ਕਦੇ ਕੁਛ ਬਣ ਗਿਆ, ਬੁੱਝਦਾ ਕੁਛ ਨਹੀਂ, ਵਿਸ਼ਟਾ ਹੁੰਦਾ, ਗੰਦਗੀ ਦਾ ਕੀੜਾ ਬਣਿਆ ਰਹਿੰਦਾ ਕੋਈ ਕਈ ਵੇਲੇ। ਗੁਰਮੁਖ ਨਾਮ ਰਤੇ ਸੇ ਉਬਦਰੇ, ਗੁਰ ਕਾ ਸ਼ਬਦ ਵਿਚਾਰ। ਜੀਵਨ ਮੁਕਤ ਹਰ ਨਾਮ ਧਿਆਇਆ, ਹਰ ਰਾਖਿਆ ਉਰ ਧਾਰ। ਮਨ ਤਨ ਨਿਰਮਲ ਨਿਰਮਲ ਮਤ ਊਤਮ, ਊਤਮ ਬਾਣੀ ਹੋਈ। ਏਕੋ ਪੁਰਖ ਏਕ ਪ੍ਰਭ ਜਾਤਾ, ਦੂਜਾ ਅਵਰ ਨ ਕੋਈ। ਆਪੇ ਕਰੇ ਕਰਾਏ ਪ੍ਰਭ ਆਪੇ, ਆਪੇ ਨਦਰ ਕਰੇ ਮਨ ਤਨ ਰਾਤਾ। ਗੁਰ ਕੀ ਬਾਣੀ ਸੇਵਾ ਸੁਰਤ ਸਮੇ, ਅੰਤਰ ਵਸਿਆ ਲਖ ਪੇਵਾ, ਗੁਰਮੁਖ ਹੋਏ ਲਖਾਏ। ਨਾਨਕ ਜਿਸ ਭਾਵੈ ਤਿਸ ਆਪੇ ਦੇਵੈ, ਭਾਵੈ ਤਿਵੈ ਚਲਾਏ। ਮਲਾਰ ਮਹੱਲਾ ਤੀਜਾ। ਦੋ ਤੁਕੇ।
ਸਤਿਗੁਰ ਤੇ ਪਾਵੈ ਦਰ ਕਰ ਮਹਿਲ ਨ ਸੋ ਥਾਨ, ਗੁਰ ਸ਼ਬਦੀ ਚੂਕੈ ਅਭਿਮਾਨ। ਜਿਨ ਕੋ ਲਿਲਾਟ ਲਿਖਿਆ ਧੁਰ ਨਾਮ, ਅਨਦਿਨ ਨਾਮ ਸਦਾ ਸਦਾ ਧਿਆਵੈ, ਸਾਚੀ ਦਰਗਹਿ ਪਾਵੈ ਮਾਨ। ਰਹਾਉ। ਮਨ ਕੀ ਬਿਧ ਸਤਿਗੁਰ ਤੇ ਜਾਣੈ, ਅਨਦਿਨ ਲਾਗੈ ਸਦਾ ਹਰ ਸਿਉ ਧਿਆਨ। ਗੁਰ ਸ਼ਬਦ ਰਤੇ ਸਦਾ ਬੈਰਾਗੀ, ਹਰ ਦਰਗਹਿ ਸਾਚੀ ਪਾਵੈ ਮਾਨ। ਇਹੋ ਮਨ ਖੇਲੈ ਹੁਕਮ ਕਾ ਬਾਧਾ, ਇਕ ਖਿਨ ਮੈਂ ਦਹਿ ਦਿਸ ਫਿਰ ਆਵੈ। ਇਹ ਮਨ ਕਹਿੰਦੇ ਪਰਮੇਸ਼ਰ ਦੇ ਹੁਕਮ 'ਚ ਬੰਨ੍ਹਿਆ ਹੋਇਆ, ਪਰ ਖੇਡਦਾ ਕਿੰਨਾ, ਬੈਠਾ ਕਿੱਥੇ ਹੁੰਦਾ ਹੈ ਤੇ ਦਹਿ ਦਿਸ਼ਾ, ਸਾਰੀਆਂ ਦਿਸ਼ਾਵਾਂ 'ਚ ਆ ਕੇ ਮੁੜ ਆਉਂਦਾ। ਭਾਵ ਸਾਡਾ ਬਾਹਰਲਾ ਸਰੀਰ ਇੱਥੇ ਬੈਠਾ ਹੁੰਦਾ, ਮਨ ਕਿਤੇ ਤੁਰਿਆ ਫਿਰਦਾ। ਜਾਂ ਆਪੇ ਨਦਰ ਕਰੇ ਹਰ ਪ੍ਰਭ ਸਾਚਾ, ਤਾਂ ਇਹੋ ਮਨ ਗੁਰਮੁਖ ਤਤਕਾਲ ਵਸ ਆਵੈ। ਗੁਰਮੁਖ ਬੰਦਾ ਇਹਨੂੰ ਵਸ 'ਚ ਕਰ ਲੈਂਦਾ। ਇਸ ਮਨ ਕੀ ਬਿਧ ਮਨ ਹੂੰ ਜਾਣੈ, ਬੂਝੈ ਸ਼ਬਦ ਵਿਚਾਰ। ਨਾਨਕ ਨਾਮ ਧਿਆਏ ਸਦਾ ਤੂੰ, ਭਵ ਸਾਗਰ ਜਿਤ ਪਾਵੈ ਪਾਰ। ਮਲਾਰ ਮਹੱਲਾ ਤੀਜਾ। ਜੀਉ ਪਿੰਡ ਪ੍ਰਾਨ ਸਭ ਤਿਸ ਕੇ, ਘਟ ਘਟ ਰਹਿਆ ਸਮਾਈ। ਏਕਸ ਬਿਨ ਮੈਂ ਅਵਰ ਨ ਜਾਣਾ, ਸਤਿਗੁਰ ਦੀਆ ਬੁਝਾਈ। ਮਨ ਮੇਰੇ ਨਾਮ ਰਹੋ ਲਿਵ ਲਾਈ, ਅਦਿਸ਼ਟ ਅਗੋਚਰ ਪਰੰਪਰ ਕਰਤਾ, ਗੁਰ ਕੈ ਸ਼ਬਦ ਹਰ ਧਿਆਈ। ਰਹਾਉ। ਮਨ ਤਨ ਭੀਜੈ ਏਕ ਲਿਵ ਲਾਗੈ, ਸਹਜੇ ਰਹੈ ਸਮਾਈ। ਗੁਰ ਪ੍ਰਸਾਦੀ ਬ੍ਰਹਮ ਭਉ ਭਾਗੈ, ਏਕ ਨਾਮ ਲਿਵ ਲਾਈ। ਗੁਰ ਬਚਨੀ ਸਚ ਕਾਰ ਕਮਾਵੈ, ਗਤ ਮਤ ਤਬ ਹੀ ਪਾਈ। ਕੋਟ ਮਧੇ ਕਿਸੈ ਬੁਝਾਏ, ਤਿਨ ਰਾਮ ਨਾਮ ਲਿਵ ਲਾਈ। ਜਹ ਜਹ ਦੇਖਾਂ ਤਹ ਏਕੋ ਸੋਈ, ਇਹ ਗੁਰਮਤਿ ਬੁੱਧ ਪਾਈ। ਮਨ ਤਨ ਪ੍ਰਾਨ ਧਰੀ ਤਿਸ ਆਗੈ, ਨਾਨਕ ਆਪ ਗਵਾਈ। ਮਲਾਰ ਮਹੱਲਾ ਤੀਜਾ। ਮੇਰਾ ਪ੍ਰਭ ਸਾਚਾ ਦੂਖ ਰਹੋ ਸਮਾਈ। ਮੇਰਾ ਪ੍ਰਭ ਸਾਚਾ ਦੂਖ ਨਿਵਾਰਨ, ਸ਼ਬਦੇ ਪਾਇਆ ਜਾਈ। ਭਗਤੀ ਰਾਤੇ ਸਦ ਬੈਰਾਗੀ, ਦਰ ਸੱਚੈ ਪਤ ਪਾਈ। ਮਨ ਰੇ ਮਨ ਸਿਉ ਰਹੋ ਸਮਾਈ। ਗੁਰਮੁਖ ਰਾਮ ਨਾਮ ਮਨ ਭੀਜੈ, ਹਰ ਸੇਤੀ ਲਿਵ ਲਾਈ। ਰਹਾਉ। ਮੇਰਾ ਪ੍ਰਭ ਅਤਿ ਅਗੰਮ ਅਗੋਚਰ, ਗੁਰਮਤਿ ਦੇ ਬੁਝਾਈ। ਸਤ ਸੰਜਮ ਕਰਨੀ ਹਰ ਕੀਰਤ, ਹਰ ਸੇਤੀ ਲਿਵ ਲਾਈ। ਆਪੇ ਸ਼ਬਦ ਸਚ ਸਾਖੀ ਆਪੇ, ਜਿਨ ਜੋਤੀ ਜੋਤ ਮਿਲਾਈ। ਦੇਹੀ ਕਾਚੀ ਪੌਨ ਬੁਝਾਏ, ਗੁਰਮੁਖ ਅੰਮ੍ਰਿਤ ਪਾਈ। ਆਪੇ ਸਾਜੇ ਸਭ ਕਾਰੈ ਲਾਏ, ਸੋ ਸਚ ਰਹਿਆ ਸਮਾਈ। ਨਾਨਕ ਨਾਮ ਬਿਨਾ ਕੋਈ ਨਾਹੀ, ਨਾਮੇ ਦੇ ਵਡਾਈ। ਮਲਾਰ ਮਹੱਲਾ ਤੀਜਾ। ਹਉਮੈ ਬਿਖ ਮਨ ਮੋਹਿਆ, ਲੱਦਿਆ ਅਜਗਰ ਭਾਰੀ। ਗਰੁੜ ਸ਼ਬਦ ਮੁਖ ਪਾਇਆ, ਹਉਮੈ ਬਿਖ ਹਰ ਮਾਰੀ। ਮਨ ਰੇ ਹਉਮੈ ਮੋਹ ਦੁਖ ਭਾਰੀ, ਇਹ ਭਵਜਲ ਜਗਤ ਨ ਜਾਈ ਤਰਨਾ, ਗੁਰਮੁਖ ਤਰ ਹਰ ਤਾਰੀ। ਰਹਾਉ। ਤ੍ਰੈ ਗੁਣ ਮਾਇਆ ਮੋਹ ਪਸਾਰਾ, ਸਭ ਵਰਤੈ ਆਕਾਰੀ। ਤੁਰੀਆ ਗੁਣ ਸਤ ਸੰਗਤ ਪਾਈਐ, ਨਦਰੀ ਪਾਰ ਉਤਾਰੀ। ਚੰਦਨ ਗੰਧ ਸੁਗੰਧ ਹੈ ਬਹੁ ਬਾਸਨਾ ਬਹਿਕਾਰ। ਹਰ ਜਨ ਕਰਨੀ ਊਤਮ ਹੈ, ਹਰ ਕੀਰਤ ਜਗ ਬਿਰਥਾਰ। ਕਿਰਪਾ ਕਿਰਪਾ ਕਰ ਠਾਕੁਰ ਮੇਰੇ, ਹਰ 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 ਉਰ ਧਾਰ।
ਨਾਨਕ ਸਤਿਗੁਰ ਪੂਰਾ ਪਾਇਆ, ਜਿਨ ਮਨ ਜਪਿਆ ਨਾਮ ਮੁਰਾਰ। ਮਲਾਰ ਮਹੱਲਾ ਤੀਜਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਇਹੋ ਮਨ ਗਿਰਹੀ ਕੇ ਇਹੋ ਮਨ ਉਦਾਸੀ, ਕੇ ਇਹੋ ਮਨ ਅਵਰਨ ਸਦਾ ਅਵਿਨਾਸੀ। ਕੇ ਇਹੋ ਮਨ ਚੰਚਲ, ਕੇ ਇਹੋ ਮਨ ਬੈਰਾਗੀ, ਇਸ ਮਨ ਕੋ ਮਮਤਾ ਕਿੱਥੋਂ ਜਾਗੀ। ਪੰਡਤ ਇਸ ਮਨ ਕਾ ਕਰੋ ਵਿਚਾਰ, ਅਵਰ ਕੇ ਪਹੁਤਾ ਪੜੈ ਉਠਾਵੈ ਭਾਰ। ਰਹਾਉ। ਮਾਇਆ ਮਮਤਾ ਕਰਤੈ ਲਾਈ, ਇਹੋ ਹੁਕਮ ਕਰ ਸ੍ਰਿਸ਼ਟ ਉਪਾਈ। ਗੁਰ ਪ੍ਰਸਾਦੀ ਬੂਝੋ ਭਾਈ, ਸਦਾ ਰਹੋ ਹਰ ਕੀ ਸਰਣਾਈ। ਸੋ ਪੰਡਤ ਜੋ ਤਿਹਾ ਗੁਣਾ ਕੀ ਪੰਡ ਉਤਾਰੈ, ਅਨਦਿਨ ਏਕੋ ਨਾਮ ਵਖਾਣੈ। ਸਤਿਗੁਰ ਕੀਓ ਦੀਖਿਆ ਲੇ, ਸਤਿਗੁਰ ਆਗੈ ਸੀਸ ਧਰੇ। ਸਦਾ ਅਲਗ ਰਹੈ ਨਿਰਬਾਣ, ਸੋ ਪੰਡਤ ਦਰਗਹਿ ਪਰਵਾਨ। ਸਭਨਾ ਮਹਿ ਏਕੋ ਏਕ ਸੀ ਵਖਾਣੈ, ਜਾਂ ਏਕੋ ਵੇਖੈ ਤਾਂ ਏਕੋ ਜਾਣੈ। ਜਾ ਕੋ ਬਖਸ਼ੇ ਮੇਲੇ ਸੋਏ, ਐਥੈ ਓਥੈ ਸਦਾ ਸੁਖ ਹੋਏ। ਕਹਿਤ ਨਾਨਕ ਕਵਣ ਬਿਧ ਕਰੇ ਕਿਆ ਹੋਏ, ਸੋਈ ਮੁਕਤ ਜਾ ਕੋ ਕਿਰਪਾ ਹੋਏ। ਅਨਦਿਨ ਹਰਿ ਗੁਣ ਗਾਵੈ ਸੋਏ, ਸ਼ਾਸਤਰ ਵੇਦ ਕੀ ਫਿਰ ਕੂਕ ਨ ਹੋਏ। ਮਲਾਰ ਮਹੱਲਾ ਤੀਜਾ। ਭਰਮ ਭਰਮ ਜੋਨ ਮਨਮੁਖ ਭਰਮਾਈ, ਜਮ ਕਾਲ ਮਾਰੇ ਨਿਤ ਪਤ ਗਵਾਈ। ਸਤਿਗੁਰ ਸੇਵਾ ਜਮ ਕੀ ਕਾਨ ਚੁਕਾਈ, ਹਰਿ ਪ੍ਰਭ ਮਿਲਿਆ ਮਹਿਲ ਘਰ ਪਾਈ। ਪ੍ਰਾਨੀ ਗੁਰਮੁਖ ਨਾਮ ਧਿਆਏ, ਜਨਮ ਪਦਾਰਥ ਦੁਬਿਧਾ ਖੋਇਆ। ਕਉਡੀ ਬਦਲੈ ਜਾਇ। ਰਹਾਉ। ਕਰ ਕਿਰਪਾ ਗੁਰਮੁਖ ਲੱਗੈ ਪਿਆਰ, ਅੰਤਰ ਭਗਤ ਹਰ ਹਰ ਉਰ ਧਾਰ। ਭਵਜਲ ਸ਼ਬਦ ਲੰਘਾਵਣ ਹਾਰ, ਦਰ ਸਾਚੈ ਦਿਸੈ ਸਚਿਆਰ। ਬਹੁ ਕਰਮ ਕਰੇ ਸਤਿਗੁਰ ਨਹੀਂ ਪਾਇਆ, ਬਿਨ ਗੁਰ ਭਰਮ ਭੂਲੇ ਬਹੁ ਮਾਇਆ। ਹਉਮੈ ਮਮਤਾ ਮੋਹ ਬਹੁ ਮੋਹ ਵਧਾਇਆ, ਦੂਜੈ ਭਾਇ ਮਨਮੁਖ ਦੁਖ ਪਾਇਆ। ਆਪੇ ਕਰਤਾ ਅਗੰਮ ਅਥਾਹਾ, ਗੁਰ ਸ਼ਬਦੀ ਜਪੀਐ ਸਚ ਲਾਹਾ। ਹਾਜ਼ਰ ਹਜੂਰ ਹਰ ਵੇਪਰਵਾਹਾ, ਨਾਨਕ ਗੁਰਮੁਖ ਨਾਮ ਸਮਾਹਾ। ਮਲਾਰ ਮਹੱਲਾ ਤੀਜਾ। ਜੀਵਨ ਮੁਕਤ ਗੁਰਮਤਿ ਲਾਗੇ, ਹਰ ਕੀ ਭਗਤ ਅਨਦਿਨ ਸਦ ਜਾਗੇ। ਸਤਿਗੁਰ ਸੇਵੈ ਆਪ ਗਵਾਏ, ਹਉ ਤਿਨ ਕੈ ਸਦ ਲਾਗੋ ਪਾਇ। ਰਹਾਉ। ਹਉ ਜੀਵਾ ਸਦਾ ਹਰ ਕੇ ਗੁਣ ਗਾਈ, ਗੁਰ ਕਾ ਸ਼ਬਦ ਮਹਾਰਸ ਮੀਠਾ, ਹਰ ਕੈ ਨਾਮ ਮੁਕਤ ਗਤ ਪਾਈ। ਰਹਾਉ। ਮਾਇਆ ਮੋਹ ਅਗਿਆਨ ਗੁਬਾਰ, ਮਨਮੁਖ ਮੋਹੇ ਮੁਗਧ ਗਵਾਰ। ਅਨਦਿਨ ਧੰਦਾ ਕਰਤ ਵਿਹਾਏ, ਮਰ ਮਰ ਜੰਮੈ ਮਿਲੈ ਸਜਾਏ। ਗੁਰਮੁਖ ਰਾਮ ਨਾਮ ਲਿਵ ਲਾਗੀ, ਕੂੜੈ ਲਾਲਚ ਨਾ ਲਪਟਾਈ। ਜੋ ਕਿਛ ਹੋਵੈ ਸੋ ਸਹਿਜ ਸੁਭਾਈ। ਹਰ ਰਸ ਪੀਵੈ ਰਸਨ ਰਸਾਏ। ਕੋਟ ਮਧੇ ਕਿਸੈ ਬੁਝਾਈ, ਆਪੇ ਬਖਸ਼ੇ ਦੇ ਵਡਿਆਈ। ਜੋ ਧੁਰ ਮਿਲਿਆ ਸੋ ਵਿਛੜ ਨਾ ਜਾਈ, ਨਾਨਕ ਹਰ ਹਰ ਨਾਮ ਸਮਾਈ। ਜੋ ਧੁਰ ਮਿਲਿਆ, ਪਰਮੇਸ਼ਰ ਨੇ ਤੇਰੇ ਚੰਗੇ ਭਾਗ ਦੇਖ ਕੇ ਤੈਨੂੰ ਸਰੀਰ ਦਿੱਤਾ। ਜੋ ਮਿਲਿਆ, ਸਰੀਰ ਮਿਲਿਆ, ਕਿਸੇ 'ਚ ਕੀ ਤਾਕਤ ਆਪਣਾ ਸਰੀਰ ਬਣਾ ਕੇ ਆਪਾਂ ਨੂੰ ਜਨਮ ਦੇ ਦਿੰਦਾ। ਪਰਮੇਸ਼ਰ ਨੇ ਆਪਣਾ ਸਰੀਰ ਬਣਾਇਆ, ਘੜੇਂਦਿਆਂ 6 ਮਾਹ, 6 ਮਾਹ ਕਹਿੰਦੇ ਨੇ ਮਹੀਨੇ ਨੂੰ, 6 ਮਹੀਨਿਆਂ 'ਚ ਸਰੀਰ ਦੀ ਬਣਤਰ ਬਣਾਈ ਸੱਚੇ ਪਾਤਸ਼ਾਹ ਨੇ। ਫਿਰ ਜੋਤ ਟਿਕਾਈ, ਲੇਖਾ ਜੋਖਾ ਟਿਕਾਇਆ ਸਾਡਾ, ਸਾਨੂੰ ਵਾਰੀ ਦਿੱਤੀ। ਨਾਨਕ ਹਰ ਹਰ ਨਾਮ ਸਮਾਈ। ਪਰਮੇਸ਼ਰ ਦੇ ਨਾਮ 'ਚ ਜਿਹੜੇ ਸਮਾ ਜਾਂਦੇ ਨੇ, ਉਹ ਚੰਗੇ ਰਹਿੰਦੇ ਨੇ। ਦੂਜੇ ਮਹਾਰਾਜ ਕਹਿੰਦੇ, ਹੁਣ ਮੇਰਾ ਤਾਂ ਕੋਈ ਕਸੂਰ ਨਹੀਂ, ਹੁਣ ਫਿਰ ਤੂੰ ਆਪਣੇ ਕਰਮਾਂ ਅਨੁਸਾਰ ਸੁੱਖ ਦੁੱਖ ਭੋਗੀ ਚੱਲ। ਪੁੰਨੀ ਪਾਪੀ ਆਖਣ ਨਾਹਿ। ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਜਪਜੀ ਸਾਹਿਬ ਚ ਮਹਾਰਾਜ ਨੇ ਸਿੱਧਾ ਕਲੀਅਰ ਕਰਤਾ।
ਮਲਾਰ ਮਹੱਲਾ ਤੀਜਾ। ਰਸਨਾ ਨਾਮ ਸਭ ਕੋਈ ਕਹੈ, ਸਤਿਗੁਰ ਸੇਵੇ ਤਾਂ ਨਾਮ ਲਹੈ। ਬੰਧਨ ਤੋੜੇ ਮੁਕਤ ਘਰ ਰਹੈ, ਗੁਰ ਸ਼ਬਦੀ ਅਸਤਰ ਘਰ ਵਹੈ। ਮੇਰੇ ਮਨ ਕਾਹੇ ਰੋਸ ਕਰੀਜੈ, ਲਾਹਾ ਕਲ ਜੁਗ ਰਾਮ ਨਾਮ ਹੈ। ਗੁਰਮਤਿ ਅਨੰਦਿਨ ਹਿਰਦੈ ਰਵੀਜੈ। ਰਹਾਉ। ਬਾਬੀਹਾ ਖਿਨ ਖਿਨ ਬਿਲਲਾਏ, ਬਿਨ ਪਿਰ ਦੇਖੇ ਨੀਂਦ ਨ ਪਾਏ। ਇਹੋ ਵਿਛੋੜਾ ਸਹਿਆ ਨ ਜਾਏ, ਸਤਿਗੁਰ ਮਿਲੈ ਤ ਮਿਲੈ ਸੁਭਾਏ। ਨਾਮਹੀਣ ਬਿਨਸੈ ਦੁਖ ਪਾਏ, ਤ੍ਰਿਸ਼ਨਾ ਜਲਿਆ ਭੂਖ ਨ ਜਾਏ। ਬਿਨ ਭਾਗਾ ਨਾਮ ਨ ਪਾਇਆ ਜਾਏ, ਬਹੁ ਬਿਧ ਥਾਕਾ ਕਰਮ ਕਮਾਏ। ਤ੍ਰੈ ਗੁਣ ਬਾਣੀ ਵੇਦ ਵਿਚਾਰ, ਵਿਖਿਆ ਮੈਲ ਵਿਖਿਆ ਵਾਪਾਰ। ਮਰ ਜਨਮੈ ਫਿਰ ਹੋਏ ਖੁਆਰ, ਗੁਰਮੁਖ ਤੁਰੀਆ ਗੁਣ ਉਰ ਧਾਰ। ਗੁਰ ਮਾਨੈ ਮਾਨੈ ਸਭ ਕੋਏ, ਗੁਰ ਬਚਨੀ ਮਨ ਸ਼ੀਤਲ ਹੋਏ। ਚਹੁ ਜੁਗ ਸੋਭਾ ਨਿਰਮਲ ਜਨ ਸੋਏ, ਨਾਨਕ ਗੁਰਮੁਖ ਵਿਰਲਾ ਕੋਏ। ਰਾਗ ਮਲਾਰ ਮਹੱਲਾ ਚੌਥਾ ਘਰ ਪਹਿਲਾ ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਨਦਿਨ ਹਰ ਹਰ ਧਿਆਇਓ ਹਿਰਦੈ, ਮਤ ਗੁਰਮਤਿ ਦੂਖ ਵਿਸਾਰੀ। ਸਭ ਆਸਾ ਮਨਸਾ ਬੰਧਨ ਤੂਟੇ, ਹਰ ਹਰ ਪ੍ਰਭ ਕਿਰਪਾ ਧਾਰੀ। ਨੈਣੀ ਹਰ ਹਰ ਲਾਗੀ ਤਾਰੀ, ਸਤਿਗੁਰ ਦੇਖ ਮੇਰਾ ਮਨ ਵਿਗਸਿਓ, ਜਨਾ ਹਰ ਭੇਟਿਓ ਬਨਵਾਰੀ। ਰਹਾਉ। ਜਿੱਥੇ ਪਰਮੇਸ਼ਰ ਦਾ ਨਾਮ ਬਨਵਾਰੀ ਆ ਗਿਆ, ਬਨਵਾਰੀ ਕਹਿਤਾ, ਉਹ ਹੁੰਦਾ ਬਾਗ ਦਾ ਮਾਲੀ। ਜਿੱਥੇ ਕਰਤਾਰ ਸ਼ਬਦ ਆ ਗਿਆ, ਪਿੱਛੇ ਜੇ ਆਇਆ ਸੀ, ਉਹ ਹੁੰਦਾ ਸਾਡੇ ਸਵਾਸਾਂ ਦੀ ਤਾਰ ਨੂੰ, ਸਾਡੇ ਸਵਾਸਾਂ ਦੀ ਤਾਰ ਇਸ ਕਰਤੇ ਦੇ ਹੱਥ ਵਿੱਚ ਹੈ, ਤਾਂ ਉਹਨੂੰ ਕਰਤਾਰ ਸ਼ਬਦ ਵਰਤਿਆ। ਪਿੱਛੇ ਜੇ ਨਾਰਾਇਣ ਸ਼ਬਦ ਆਇਆ ਕਿੰਨੇ ਵਾਰ, ਅੱਗੇ ਵੀ ਆਉਣਾ। ਨਾਰਾਇਣ ਉਹਨੂੰ ਕਹਿੰਦੇ ਨੇ ਜਿੱਥੇ ਅਗਿਆਨਤਾ ਰੂਪੀ ਰਾਤ ਨਹੀਂ ਹੁੰਦੀ, ਅਵਿਦਿਆ ਰੂਪੀ ਰਾਤ ਨਹੀਂ ਹੁੰਦੀ, ਨਾਰਾਇਣ ਉਹਨੂੰ ਕਹਿੰਦੇ ਹਨ। ਤਾਂ ਹੈ ਕਿਹਾ ਰੱਬ ਨੂੰ ਹੀ ਹੈ, ਅਕਾਲ ਪੁਰਖ ਵਾਹਿਗੁਰੂ ਨੂੰ, ਉਹਦੇ ਨਾਮ ਅੱਡੋ ਅੱਡ ਲਏ ਤੇ ਮਹਾਰਾਜ ਨੇ। ਜਿਹੋ ਜਿਹੀ ਗੱਲ ਚੱਲਦੀ ਸੀ ਉਹੋ ਜਿਹਾ ਨਾਮ ਲੈ ਤਾ। ਜੇ ਜੋਗੀਆਂ ਦੀ ਗੱਲ ਚੱਲਦੀ ਸੀ, ਮੰਦਰਾਂ ਦੀ ਗੱਲ ਚੱਲਦੀ ਸੀ, ਜਗਨਨਾਥ ਕਹਿਤਾ, ਨਾਥਾਂ ਦੀ ਗੱਲ ਚੱਲਦੀ ਸੀ, ਜਗਤ ਦਾ ਨਾਥ ਧੰਨ ਗੁਰੂ ਨਾਨਕ ਦੇਵ ਮਹਾਰਾਜ ਹਨ, ਸਾਰੇ ਜਗਤ ਦੇ ਨਾਥ। ਇਸ ਤਰ੍ਹਾਂ ਜਿਵੇਂ ਜੀ ਇਹ ਗੱਲ ਚੱਲਦੀ ਸੀ, ਉਹੋ ਜਿਹਾ ਪਰਮੇਸ਼ਰ ਦਾ ਨਾਮ ਗੁਰੂ ਸਾਹਿਬ ਨੇ ਲਿਆ। ਜਿਨ ਐਸਾ ਨਾਮ ਵਿਸਾਰਿਆ ਮੇਰਾ ਹਰ ਹਰ, ਤਿਨ ਕੈ ਕੁਲ ਲਾਗੀ ਗਾਰੀ। ਹਰ ਤਿਸ ਕੈ ਕੁਲ ਪ੍ਰਸੂਤ ਨਾ ਕਰਿਓ ਹੋ, ਤਿਸ ਵਿਧਵਾ ਕਰ ਮੁਹਤਾਰੀ। ਹਰ ਹਰ ਆਨ ਮਿਲਾਵੋ ਗੁਰ ਸਾਧੂ, ਜਿਨ ਅਹਨਿਸ ਹਰ ਉਰ ਧਾਰੀ। ਗੁਰ ਡੀਠੈ ਗੁਰ ਕਾ ਸਿੱਖ ਵਿਗਸੈ, ਜਿਉ ਬਾਰਕ ਦੇਖ ਮਹਿਤਾਰੀ। ਜਿਹੜਾ ਸੱਚਾ ਸਿੱਖ ਹੈ ਨਾ, ਉਹ ਜਦੋਂ ਗੁਰੂ ਕੋਲੇ ਜਾਂਦਾ ਹੈ, ਜਿਵੇਂ ਮਾਂ ਆਪਣੇ ਪੁੱਤ ਨੂੰ 20 ਸਾਲਾਂ ਬਾਅਦ ਬਾਹਰੋਂ ਆਏ ਨੂੰ ਦੇਖਦੀ ਹੈ, ਕਿੰਨਾ ਖੁਸ਼ ਹੁੰਦੀ ਹੈ, ਮੇਰਾ ਪੁੱਤ ਆਇਆ, ਜਾਂ ਸਾਲ ਬਾਅਦ, 2 ਸਾਲ ਬਾਅਦ, ਜਦੋਂ ਵੀ ਆਉਂਦਾ ਲੰਬੇ ਸਮੇਂ ਬਾਅਦ, ਐ ਗੁਰੂ ਖੁਸ਼ ਹੁੰਦਾ ਆਪਣੇ ਸਿੱਖ ਨੂੰ, ਜਿਹੜਾ ਸੱਚਾ ਸਿੱਖ ਹੈ, ਜੋ ਦਿਖਾਵੇ ਦਾ ਨਹੀਂ, ਜਿਹੜਾ ਅੰਦਰੋਂ ਗੁਰੂ ਨਾਲ ਜੁੜਿਆ ਹੋਇਆ।
ਧਨ ਪਿਰ ਕਾ ਇਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਗੁਰ ਪੂਰੈ ਹਉਮੈ ਭੀਤ ਤੋਰੀ, ਜਨ ਨਾਨਕ ਮਿਲੇ ਬਨਵਾਰੀ। ਮਲਾਰ ਮਹੱਲਾ ਚੌਥਾ। ਗੰਗਾ ਜਮਨਾ ਗੋਦਾਵਰੀ ਸਰਸਵਤੀ ਤੇ ਕਰਹਿ ਉਦਮ, ਧੂਰ ਸਾਧੂ ਕੀ ਤਾਈ। ਕਿਲਵਿਖ ਮੈਲ ਭਰੇ ਪਰੇ ਹਮਰੈ ਵਿੱਚ ਹਮਰੀ ਮੈਲ, ਸਾਧੂ ਕੀ ਧੂਰ ਗਵਾਈ। ਗੰਗਾ ਨਦੀ, ਜਮਨਾ, ਗੋਦਾਵਰੀ, ਸਰਸਵਤੀ, ਇਹਦੇ ਵਿੱਚ ਸਾਰੇ ਇਸ਼ਨਾਨ ਕਰਦੇ ਨੇ, ਆਪਦੀ ਮੈਲ ਲਾਹੁੰਦੇ ਨੇ ਉੱਥੇ, ਭਾਵ ਪਾਪਾਂ ਦੀ ਮੈਲ ਲਾਹੁੰਦੇ ਨੇ। ਇਹ ਨਦੀਆਂ ਵੀ ਮੈਲੀਆਂ ਹੋ ਜਾਂਦੀਆਂ ਨੇ ਪਾਪਾਂ ਦੇ ਨਾਲ, ਅੰਦਰੂਨੀ ਗੱਲਾਂ ਹਨ। ਇਹ ਫਿਰ ਪਵਿੱਤਰ ਕਿਵੇਂ ਹੁੰਦੀਆਂ ਨੇ? ਜਦੋਂ ਕੋਈ ਬਾਣੀ ਪੜ੍ਹਨ ਵਾਲਾ ਇਹਨਾਂ 'ਚ ਪੈਰ ਰੱਖਦਾ। ਇਹ ਪੰਕਤੀ ਇਹਦੇ। ਤੀਰਥ 68 ਮੱਜਨ ਨਹਾਈ, ਸਤ ਸੰਗਤ ਕੀ ਧੂਰ ਪਰੀ ਉਡ ਨੇਤਰੀ, ਸਭ ਦੁਰਮਤ ਮੈਲ ਗਵਾਈ। ਰਹਾਉ। ਦੇਖੋ, 68 ਤੀਰਥਾਂ ਤੇ ਕਿਵੇਂ ਵਗ ਜਾਂਗੇ ਆਪਾਂ, ਕਿੰਨਾ ਟਾਈਮ ਲੱਗੂ, ਪੈਸਾ ਖਰਾਬ ਹੋਊ। ਗੁਰੂ ਕੀ ਸੰਗਤ, ਜਿਵੇਂ ਆਪਾਂ ਹੁਣ ਬੈਠੇ ਆਂ ਦਰਬਾਰ ਸਾਹਿਬ 'ਚ ਬਹਿੰਦੇ ਆਂ ਅੰਮ੍ਰਿਤ ਵੇਲੇ, ਸਤ ਸੰਗਤ ਦੀ ਧੂੜ ਜਿਹੜੀ ਉੱਡ ਕੇ ਨੇਤਰਾਂ 'ਚ ਪੈਂਦੀ ਹੈ, ਮੱਥੇ ਤੇ ਪੈਂਦੀ ਹੈ, ਸਰੀਰ ਤੇ ਪੈਂਦੀ ਹੈ, ਉਹਦੇ ਨਾਲ ਮੈਲ ਸਾਰੀ ਜਾਂਦੀ ਹੈ। ਭਾਵ ਸਤ ਸੰਗਤ ਦੇ ਵਿੱਚੋਂ ਜਿਹੜੇ ਬਚਨ ਮਿਲਦੇ ਆ, ਉਹ ਸਾਡੀ ਮੈਲ ਚੱਕ ਦਿੰਦੇ ਨੇ, ਅੰਦਰਲੇ ਸਰੀਰ ਦੀ ਗੱਲ। ਰਹਾਉ। ਜਾਹਰਨਵੀ ਤਪੈ ਭਾਗੀਰਥ, ਆਣੀ ਕੇਦਾਰ ਥਾਪਿਓ ਮਹਿ ਸਾਈ। ਜਾਹਰਨਵੀ ਨਦੀ ਹੈ ਇੱਕ, ਉਹ ਇਹ ਚੋਂ ਖੋਜਣਾ ਪਊਗਾ ਵੀ ਇਹ ਸਾਰਾ ਇਤਿਹਾਸ ਕੀ ਹੈ, ਇਹਦੇ ਟਾਈਮ ਬਹੁਤ ਲੱਗ ਜੂਗਾ। ਕਾਂਸ਼ੀ ਕ੍ਰਿਸ਼ਨ ਚਰਾਵਤ ਗਾਊ, ਮਿਲ ਹਰ ਜਨ ਸੋਭਾ ਪਾਈ। ਕ੍ਰਿਸ਼ਨ ਭਗਵਾਨ ਦੀ ਗੱਲ ਕੀਤੀ ਆ, ਗਊਆਂ ਚਰਾਉਂਦੇ ਸੀ, ਦੁਆਪਰ ਯੁੱਗ ਦੀ ਗੱਲ ਕੀਤੀ ਹੈ। ਜਿਤਨੇ ਤੀਰਥ ਦੇਵੀ ਥਾਪੇ, ਸਭ ਤਿਤਨੇ ਲੋਚੈ ਧੂਰ ਸਾਧੂ ਕੀ ਤਾਈ। ਹਰ ਕਾ ਸੰਤ ਮਿਲੈ ਗੁਰ ਸਾਧੂ, ਲੈ ਤਿਨ ਕੀ ਧੂਰ ਮੁਖ ਲਾਈ। ਦੇਖੋ, ਬਾਣੀ ਪੜ੍ਹਨ ਵਾਲਾ ਜਿਹੜਾ ਸਾਧੂ ਹੈ, ਜਿੰਨੇ ਵੀ ਸੰਸਾਰ ਤੇ ਤੀਰਥ ਦੇਵੀ ਦੇਵਤਿਆਂ ਨੇ ਬਣਾਏ ਨੇ, ਭਾਵ ਦੇਵੀ ਦੇਵਤਿਆਂ ਦੇ ਕਰਕੇ ਬਣੇ ਨੇ, ਸਤਿਕਾਰਯੋਗ ਨੇ, ਉਹ ਸਾਰੇ ਬਾਣੀ ਪੜ੍ਹਨ ਵਾਲੇ ਦੀ ਧੂੜੀ ਮੰਗਦੇ ਨੇ ਉਹ ਤੀਰਥ। ਤੇ ਦੇਵੀ ਦੇਵਤਿਆਂ ਦੇ ਤੇ ਦੇਖ ਲਓ ਫਿਰ, ਦੇਵੀ ਦੇਵਤੇ ਤੇ ਆਪ ਪੂਜਦੇ ਨੇ ਉਹਨਾਂ ਨੂੰ। ਜਿਤਨੀ ਸ੍ਰਿਸ਼ਟ ਤੁਮਰੀ ਮੇਰੇ ਸੁਆਮੀ, ਸਭ ਤਿਤਨੀ ਲੋਚੈ ਧੂਰ ਸਾਧੂ ਕੀ ਤਾਈ। ਨਾਨਕ ਲਿਲਾਟ ਹੋਵੈ ਜਿਸ ਲਿਖਿਆ, ਤਿਸ ਸਾਧੂ ਧੂਰ ਕੇ ਹਰ ਪਾਰ ਲੰਘਾਈ। ਫਰਕ ਕੀ ਆ? ਫਰਕ ਇਹ ਆ, ਬਾਣੀ, ਨਾਮ ਨਹੀਂ ਜਪਦਾ, ਸਾਧੂ ਨਹੀਂ ਹੁੰਦਾ ਅਗਲਾ। ਪਾਠ ਕਰਦਾ, ਮਨ 'ਚ ਇਹ ਹੁੰਦਾ ਵੀ ਫਲਾਣਾ ਦੇਖੇ ਮੈਂ ਬਹੁਤ ਸੋਹਣਾ ਪਾਠ ਕਰਦਾ। ਪਾਠ ਕਰ ਲਿਆ ਆਰਾਮ ਨਾਲ, ਉਦੋਂ ਬਾਅਦ ਕਿਸੇ ਦੀ ਚੁਗਲੀ ਕਰਤੀ ਜਾਂ ਮਨ 'ਚ ਮੈਲ।